ਸਤਿ ਸ੍ਰੀ ਅਕਾਲ ਵੀਰ ਜੀ, ਆਪਣੇ YouTube channel ਤੇ ਸਾਰਿਆਂ ਦਾ ਸਵਾਗਤ ਕਰਦੇ ਹਾਂ। ਪਿੰਡ ਕੰਗਨ ਖੇੜਾ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਜਿਹੜੀ ਤੁਸੀਂ ਸਾਹਮਣੇ ਸਕਰੀਨ ਤੇ ਝੋਟੀ ਦੇਖ ਰਹੇ ਹੋ, ਪਹਿਲਾ ਸੂਆ ਸੂਈ ਵੀ ਹੈ। ਘੱਟੋ ਘੱਟ 20 18 ਤੋਂ 20 ਦਿਨ ਹੋ ਗਏ ਸੂਈ ਨੂੰ। ਬੂਰੀ ਝੋਟੀ ਹੈ, ਕੱਦ ਪੂਰਾ, ਥਣ ਲੇਵੇ ਦੀ ਬਿਲਕੁਲ ਸਾਫ਼ ਹੈ। ਮਗਰ ਇਹਦੇ ਨੀਲੀ ਰਾਵੀ ਦਾ ਕੱਟਾ ਹੈ। ਪਿੱਠ ਪੁੜੇ ਦੀ ਬਹੁਤ ਚੰਗੀ ਹੈ, ਸਾਫ ਸੁਥਰੀ ਹੈ। ਦੁੱਧ ਸਮੇਤ ਬੱਚਾ ਇਹਦੇ ਥੱਲੇ 8 ਕਿਲੋ ਹੈ ਹਜੇ ਤੱਕਰ। ਮੰਨ ਕੇ ਚੱਲੋ ਇਹ 10 ਕਿਲੋ ਬੜੇ ਆਰਾਮ ਨਾਲ ਦੁੱਧ ਪਿਆ ਦੂਗੀ। ਜੇ ਕਿਸੇ ਵੀਰ ਭਰਾ ਨੂੰ ਪਸੰਦ ਹੋਵੇ ਤਾਂ ਸੰਪਰਕ ਕਰ ਸਕਦਾ। ਪਿੰਡ ਕੰਗਨ ਖੇੜਾ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ। ਸੀਲ ਠੰਡੀ ਫੁੱਲ, ਕੋਈ ਮੰਨ ਕੇ ਚੱਲੋ ਉਹ ਨਹੀਂ ਪਹਿਲਣ ਕਰਕੇ ਔਲ ਸ਼ੌਲ ਕਰਦੀ ਹੋਵੇ। ਇੱਕ ਥੋੜਾ ਜਿਹਾ ਨਾ ਇਹਦੇ ਆ ਪੈਰ 'ਚ ਨਹੁੰ ਤੇ ਕੋਈ ਸੱਟ ਵੱਜੀ ਵੀ, ਮਾੜਾ ਜਿਹਾ ਪੈਰ ਨੱਪਦੀ ਹੈ। ਇੱਕ ਹੋਰ ਇੱਕ ਪੈਸੇ ਦਾ ਵੀ ਇਹਦੇ 'ਚ ਨੁਕਸ ਹੈ ਨਹੀਂ ਝੋਟੀ 'ਚ। ਚਵਾਈ ਚੂਈ ਦੀ ਬਹੁਤ ਸੀਲ ਠੰਡੀ ਹੈ। ਜਿਹੜਾ ਵੀਡੀਓ ਬਣਾਉਣ ਦਾ ਟਾਈਮ ਹੈ ਘੱਟੋ ਘੱਟ ਵੀ 3:30 3:45 ਵਜੇ ਦਾ ਹੈਗਾ ਟਾਈਮ। ਦੁੱਧ ਇਹਦੇ ਥੱਲੇ ਨੈਟ 8 ਕਿਲੋ ਆ ਵੀਰੇ, ਜੇ ਕਿਸੇ ਨੇ ਮਿਹਨਤੀ ਸ਼ੇਨਤੀ ਵਾਲਾ ਮਾਰਨਾ ਹੋਵੇ। ਕੱਦ ਕੁੱਦ ਸਾਰਾ ਵੇਲ ਬੂਲ ਹਰ ਇੱਕ ਪੱਖ ਤੋਂ ਚੰਗੀ ਹੈ। ਥਣ ਤੁਹਾਨੂੰ ਅਗਲੇ ਪਾਸੋਂ ਵੀ ਦਿਖਾ ਦਿੰਦੇ ਆ, ਥਣ ਬਹੁਤ ਵਧੀਆ ਲੱਗਿਆ ਪਿਆ, ਤਿੱਖਾ ਚੁੰਝ ਵਾਲਾ ਥਣ ਲੱਗਿਆ ਪਿਆ। ਲੇਵਾ ਪਿੱਛੋਂ ਵੀ ਦਿਖਾ ਦਿੰਦੇ ਆ। ਮਗਰ ਇਹਦੇ ਕੱਟਾ ਨੀਲੀ ਰਾਵੀ ਦਾ, ਤੁਹਾਨੂੰ ਕੱਟਾ ਵੀ ਦਿਖਾ ਦਿੰਦੇ ਆ। ਤੇ ਮੁੱਲ ਇਹਦਾ 90,000 ਰੁਪਈਆ, ਜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਤਾਂ ਸੰਪਰਕ ਕਰ ਸਕਦਾ। ਕੱਟਾ ਤੁਹਾਨੂੰ ਵੀਡੀਓ 'ਚ ਆ। ਇਹਦੇ ਮਗਰ ਕੱਟਾ ਜੀ, ਬੂਰੀ ਮੱਝ ਝੋਟੀ ਦੇ। 15 18 ਦਿਨਾਂ ਦੀ, 20 ਦੇ ਅੰਦਰ ਅੰਦਰ ਸੂਈ ਵੀ ਹੈ। ਕੱਚਾ ਹੀ ਹੈ ਬੱਚਾ ਹਜੇ, ਕੋਈ ਬਾਹਲਾ ਵੱਡਾ ਨਹੀਂਗਾ। ਤੇ ਦੁੱਧ ਬੜੇ ਆਰਾਮ ਨਾਲ 10 ਕਿਲੋ ਪਿਆ ਦੂਗੀ। ਇਹ ਨਹੀਂਗਾ ਵੀ ਆਪਾਂ ਅੱਜ ਹੀ ਕਹਿ ਦਈਏ ਵੀ ਇਹਦੇ ਥੱਲੇ 12 ਕਿਲੋ ਹੈ, ਜਿੰਨਾ ਦੁੱਧ ਹੈਗਾ ਓਨਾ ਹੈਗਾ ਆਪਾਂ ਦੱਸਿਆ। ਸਮੇਤ ਬੱਚਾ 8 ਕਿਲੋ ਦੁੱਧ ਆ ਹੁਣ ਹਾਜ਼ਰ ਜਿਹੜਾ ਇਹਦੇ ਥੱਲੇ। ਚੰਗੀ ਲੱਗੀ ਤਾਂ ਵੀਡੀਓ ਲਾਇਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰ ਦਿਆ ਕਰੋ। ਸਾਰੇ ਵੀਰਾਂ ਦਾ ਧੰਨਵਾਦ ਜੀ।